ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਗਣਤੰਤਰ ਦਿਵਸ ਮੌਕੇ ਸੈਕਟਰ ਸਤਾਰਾਂ ਸਥਿਤ ਪਰੇਡ ਗਰਾਊਂਡ 'ਚ ਹੋਣ ਵਾਲੇ ਪ੍ਰੋਗਰਾਮ ਲਈ ਟ੍ਰੈਫਿਕ ਪੁਲਿਸ ਨੇ ਸ਼ਹਿਰ ਦੇ ਰੂਟਾਂ 'ਚ ਬਦਲਾਅ ਕੀਤਾ ਹੈ। ਪਰੇਡ ਗਰਾਊਂਡ ਅਤੇ ਉਸ ਦੇ ਆਸ-ਪਾਸ ਸਵੇਰੇ ਛੇ ਵਜੇ ਤੋਂ ਪ੍ਰੋਗਰਾਮ ਦੀ ਸਮਾਪਤੀ ਤੱਕ ਟ੍ਰੈਫਿਕ ਰੂਟਾਂ 'ਚ ਬਦਲਾਅ ਕੀਤਾ ਜਾਵੇਗਾ। ਇਸ ਤੋਂ ਇਲਾਵਾ ਕੁਝ ਅਹਿਮ ਸੜਕਾਂ ਨੂੰ ਪ੍ਰੋਗਰਾਮ ਦੀ ਸਮਾਪਤੀ ਤੱਕ ਆਮ ਲੋਕਾਂ ਲਈ ਬੰਦ ਰੱਖਿਆ ਜਾਵੇਗਾ। ਪਰੇਡ ਦੌਰਾਨ ਸੈਕਟਰ ਸੋਲਾਂ, ਸਤਾਰਾਂ, ਬਾਈ, ਤੇਈ ਤੋਂ ਸੈਕਟਰ ਬਾਈ ਏ ਗੁਰਦਿਆਲ ਸਿੰਘ ਪੈਟਰੋਲ ਪੰਪ ਨੇੜੇ ਛੋਟੇ ਚੌਂਕ ਤੇ ਸੈਕਟਰ ਸੋਲਾਂ, ਸਤਾਰਾਂ ਡਿਵਾਈਡਿੰਗ ਰੋਡ ਤੇ ਜਨਮਾਰਗ ਸੈਕਟਰ ਸੋਲਾਂ, ਸਤਾਰਾਂ, ਬਾਈ ਅਤੇ ਤੇਈ ਚੌਂਕ ਤੱਕ ਅਤੇ ਸੈਕਟਰ ਸਤਾਰਾਂ ਪੁਰਾਣੀ ਕੋਰਟ ਤੋਂ ਸੈਕਟਰ ਸਤਾਰਾਂ ਦੇ ਪਿਛਲੇ ਸ਼ਿਵਾਲਿਕ ਹੋਟਲ ਤੱਕ ਪਰੇਡ ਗਰਾਊਂਡ ਤੱਕ ਪਹੁੰਚਣ ਵਾਲੀਆਂ ਸੜਕਾਂ ਗਣਤੰਤਰ ਦਿਵਸ ਦਿਹਾੜੇ ਤੇ ਸਵੇਰੇ ਸਾਢੇ ਛੇ ਵਜੇ ਤੋਂ ਪ੍ਰੋਗਰਾਮ ਦੀ ਸਮਾਪਤੀ ਤੱਕ ਬੰਦ ਰਹਿਣਗੀਆਂ। ਇਹਨਾਂ ਥਾਵਾਂ ਤੇ ਰਹੇਗੀ ਟ੍ਰੈਫਿਕ 'ਚ ਬਦਲਾਅ। ਇਹਨਾਂ ਥਾਵਾਂ ਤੇ ਰਹੇਗਾ ਟ੍ਰੈਫਿਕ 'ਚ ਬਦਲਾਅ। ਸੈਕਟਰ ਸਤਾਰਾਂ ਪਰੇਡ ਗਰਾਊਂਡ ਜਾਣ ਲਈ ਬੱਸ ਅੱਡਾ ਚੌਂਕ ਤੋਂ ਸਤਾਰਾਂ ਅਠਾਰਾਂ ਲਾਈਟ ਪੁਆਇੰਟਾਂ ਵੱਲੋਂ ਜਾਓ। ਸੈਕਟਰ ਬਾਈ ਏ ਦੀ ਮਾਰਕੀਟ ਵਿੱਚ ਦੁਕਾਨਾਂ ਅੱਗੇ ਪਾਰਕਿੰਗ ਵਿੱਚ ਸਵੇਰੇ ਵੇਲੇ ਕਿਸੇ ਵੀ ਆਮ ਪਾਰਕਿੰਗ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਵਿਸ਼ੇਸ਼ ਤੌਰ ਤੇ ਸੱਦੇ ਵਾਲੇ ਲੋਕ ਪਰੇਡ ਗਰਾਊਂਡ ਤੋਂ ਲੈ ਕੇ ਸੈਕਟਰ ਸੋਲਾਂ, ਸਤਾਰਾਂ, ਬਾਈ ਅਤੇ ਤੇਈ ਦੇ ਗੋਲ ਚੱਕਰ ਮੈਦਾਨ ਤੋਂ ਪਰੇਡ ਗਰਾਊਂਡ ਤੱਕ ਪਹੁੰਚਣ ਅਤੇ ਆਪਣੇ ਵਾਹਨਾਂ ਨੂੰ ਸੈਕਟਰ ਬਾਈ ਏ ਪਾਰਕਿੰਗ ਏਰੀਏ ਦੇ ਸਾਹਮਣੇ ਪਾਰਕ ਕਰਨ। ਸੈਕਟਰ ਸਤਾਰਾਂ ਅਠਾਰਾਂ light point Aroma light point sector ਅਠਾਰਾਂ ਉੱਨੀ ਤੋਂ ਆਉਣ ਵਾਲੀ ਟ੍ਰੈਫਿਕ ਨੂੰ ਡਾਇਵਰਟ ਕਰਕੇ ਸੈਕਟਰ ਸਤਾਰਾਂ ਚੌਂਕ ਵੱਲ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰੇ ਸਾਢੇ ਗਿਆਰਾਂ ਵਜੇ ਤੱਕ ਮੋੜਿਆ ਜਾਵੇਗਾ। ਇੱਥੇ ਬੱਸਾਂ ਆਉਣਗੀਆਂ। ਹਰਿਆਣਾ, ਪੰਜਾਬ ਅਤੇ ਹਿਮਾਚਲ ਸਮੇਤ ਹੋਰ ਥਾਵਾਂ ਤੋਂ ਸੈਕਟਰ ਸਤਾਰਾਂ ਬੱਸ ਸਟੈਂਡ ਆਉਣ ਲਈ ਬੱਸਾਂ ਨੂੰ ਸੈਕਟਰ ਬਾਈ ਦੇ ਬਿਜਵਾੜਾ ਚੌਂਕ ਤੋਂ ਬੱਸ ਸਟੈਂਡ ਚੌਂਕ, ਹਿਮਾਲਿਆ ਮਾਰਗ ਤੋਂ ਹੋ ਕੇ ਪਿਕਾਡਲੀ ਚੌਂਕ ਤੋਂ ਸੈਕਟਰ ਬਾਈ ਗੁਰਦਿਆਲ ਪੈਟਰੋਲ ਪੰਪ ਦੇ ਨਾਲ ਲੱਗਦੇ ਛੋਟੇ ਚੌਂਕ ਤੋਂ ਬੱਸ ਅੱਡੇ ਜਾਣਾ ਪਵੇਗਾ। ਇਹਨਾਂ ਗੱਲਾਂ ਦਾ ਰੱਖੋ ਖਾਸ ਧਿਆਨ। ਆਮ ਜਨਤਾ ਪਰੇਡ ਗਰਾਊਂਡ 'ਚ ਸਵੇਰੇ ਸਾਢੇ ਨੌ ਵਜੇ ਤੱਕ ਰਹੇ। ਵਿਸ਼ੇਸ਼ ਤੌਰ ਤੇ ਸੱਦੇ ਲੋਕ ਸੈਕਟਰ ਬਾਈ ਸਾਹਮਣੇ ਤੋਂ ਗੇਟ ਨੰਬਰ ਤਿੰਨ, ਚਾਰ ਅਤੇ ਪੰਜ ਤੋਂ ਪਰੇਡ ਗਰਾਊਂਡ ਵਿੱਚ ਦਾਖਲ ਹੋਣਗੇ। ਇੱਕ ਅਸਲੀ ਫੋਟੋ ਪਛਾਣ ਪੱਤਰ ਆਪਣੇ ਨਾਲ ਰੱਖੋ। ਵਿਸ਼ੇਸ਼ ਤੌਰ ਤੇ ਸੱਦੇ ਲੋਕ ਵਾਹਨ ਅਤੇ ਪਾਰਕਿੰਗ ਲੇਬਲ ਪ੍ਰਦਰਸ਼ਿਤ ਕਰਨਗੇ। ਮਾਚਿਸ ਦੀ ਡੱਬੀ, ਚਾਕੂ, ਸਿਗਰਟ, ਹਥਿਆਰ, ਸ਼ਰਾਬ, ਜਲਣਸ਼ੀਲ ਚੀਜ਼ਾਂ ਤੇ ਇਲੈਕਟ੍ਰੀਕਲ ਜੰਤਰਾਂ ਨੂੰ ਲੈ ਕੇ ਜਾਣ ਤੇ ਮਨਾਹੀ ਰਹੇਗੀ। ਐਟ ਹੋਮ 'ਚ ਵੀ ਰੂਟ ਦੀ ਤਬਦੀਲੀ। ਪੰਜਾਬ ਅਤੇ ਹਰਿਆਣਾ ਰਾਜ ਭਵਨ ਅਤੇ ਗਣਤੰਤਰ ਦਿਵਸ ਸਮਾਗਮ ਮੌਕੇ ਲੋਕਾਂ ਦੀ ਸਹੂਲਤ ਲਈ ਆਰਜ਼ੀ ਤੌਰ ਤੇ ਰੂਟ ਬਦਲੇ ਗਏ ਨੇ। ਸੈਕਟਰ ਪੰਜ, ਛੇ, ਸੱਤ ਅਤੇ ਅੱਠ ਦੇ ਗੋਲ ਚੱਕਰ, ਪੰਜਾਬ ਰਾਜ ਭਵਨ ਦੇ ਸਾਹਮਣੇ ਵਾਲੀ ਸੜਕ ਅਤੇ Chandigarh ਗੋਲਫ ਕਲੱਬ ਨੇੜੇ ਵਿਗਿਆਨ ਪਥ ਅਤੇ ਸੁਖਨਾ ਮਾਰਗ ਤੇ ਟੀ ਪੁਆਇੰਟ ਨੂੰ ਬੰਦ ਦੁਪਹਿਰੇ ਸਾਢੇ ਤਿੰਨ ਵਜੇ ਤੋਂ ਸਮਾਰੋਹ ਸਮਾਪਤੀ ਤੱਕ ਆਮ ਲੋਕਾਂ ਦੇ ਲਈ ਬੰਦ ਕੀਤਾ ਗਿਆ ਹੈ। ਸੋ Chandigarh ਵਾਸੀਆਂ ਦੇ ਲਈ ਇਹ ਸੀ ਅੱਜ ਦੀ ਖਾਸ ਰਿਪੋਰਟ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ, ਕਿਸੇ ਖਾਸ ਮੁੱਦੇ ਤੇ ਕਰਾਂਗੇ ਵਿਚਾਰ ਵਟਾਂਦਰਾ। ਤਦ ਤੱਕ ਦੇ ਲਈ ਮੈਨੂੰ ਯਾਨੀ ਵਿਵੇਕ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ Sky News Punjab. ਸਤਿ ਸ਼੍ਰੀ ਅਕਾਲ।